ਇੱਕ ਆਸ਼ਕ ਹੋਏ ਨੇ Roda Jalali।
ਹਾਂਜੀ।
ਜਿਵੇਂ ਆਪਣੇ ਹੀਰ ਰਾਂਝਾ ਹੋਇਆ, ਲੈਲਾ ਮਜਨੂ ਹੋਇਆ, ਇਸ ਤਰ੍ਹਾਂ ਇੱਕ Roda Jalali ਆਸ਼ਕ ਹੋਏ ਨੇ ਆਪਣੇ।
ਹਾਂਜੀ ਹਾਂਜੀ।
ਰੋਡਾ ਜਿਹੜੀ ਜਲਾਲੀ ਸੀਗੀ, ਉਹ ਗੱਡਿਆਂ ਵਾਲੇ ਦੀ ਕੁੜੀ ਸੀ।
ਅੱਛਾ ਜੀ।
ਜਿਹੜੇ ਗੱਡੀਆਂ ਵਾਲੇ ਆਪਣੇ ਆਪ ਪਿੰਡਾਂ ਚ ਆਉਂਦੇ ਨੇ, ਉਹਨਾਂ ਦੀ ਕੁੜੀ ਸੀਗੀ ਸੀਗੀ ਸੁਨੱਖੀ ਕੁੜੀ ਉਹ।
ਹਾਂਜੀ ਹਾਂ। ਅੱਛਾ ਜੀ।
ਇਹ ਜਲਾਲੀ ਹੋਰ ਬੰਦਾ ਸੀਗਾ ਕੋਈ ਕਿਸੇ ਦਾ ਮੁੰਡਾ ਸੀ ਅਹ ਰੋਡਾ।
ਕਿਸੇ ਹੋਰ ਜਾਤ ਦਾ ਜੀ।
ਹੋਰ ਕਿਸੇ ਜਾਤ ਦਾ ਸੀ।
ਹਾਂ, ਉਹ ਰੋਡਾ ਉਹ ਜਲਾਲੀ ਨਾਲ ਕਿਤੇ ਮਿਲ ਗਿਆ ਬਾਹਰ ਅੰਦਰ, ਜਦੋਂ ਅਹ ਸਮਾਨ ਵੇਚਦੇ ਹੁੰਦੇ ਨੇ ਘਰਾਂ ਚ ਆ ਕੇ, ਤਸਲੇ ਲੈ ਲਓ, ਕਹੀਆਂ ਲੈ ਆਹ ਖੁਰਪੇ ਲੈ ਲਓ।
ਹਾਂਜੀ ਹਾਂ।
ਉਹ ਮੁੰਡਾ ਉਹ ਤੇ ਆਸ਼ਕ ਹੋ ਗਿਆ ਵੀ ਮੈਂ ਇਹਦੇ ਨਾਲ ਵਿਆਹ ਕਰਾਉਣਾ ਜਲਾਲੀ ਨਾਲ।
ਹਾਂਜੀ।
ਉਹਨਾਂ ਦੀ ਗੱਲਬਾਤ ਵੀ ਹੋਈ, ਉਹ ਕਹਿੰਦੀ ਮੈਂ ਨਹੀਂ ਐ ਕਰਾ ਸਕਦੀ, ਮੇਰੇ ਮਾਂ ਪਿਓ ਦੀ ਗੱਲ ਆ ਇਹ ਤਾਂ। ਫਿਰ ਉਹ ਜਲਾਲੀ ਦੇ ਮਗਰ ਫਿਰਦਾ ਰਿਹਾ, ਜਿੱਥੇ ਜਾਣ ਉਹ ਗੱਡੀਆਂ ਵਾਲੇ ਪਿੰਡ 'ਚ, ਉੱਥੇ ਚਲਾ ਜਾਇਆ ਕਰੇ, ਉੱਥੇ ਜਾ ਕੇ ਖੜ ਜਾ ਕਰੇ, ਉਹਨੂੰ ਦੇਖੀ ਜਾਇਆ ਕਰੇ। ਚੱਲ ਉਹਦੀ ਬਾਂਹ ਨਾ ਚੱਲੀ ਕੋਈ, ਵਿਆਹ ਨਾ ਹੋਇਆ ਉਹਦਾ।
ਹੂੰ।
ਫਿਰ ਦੂਏ ਪਿੰਡ ਚਲੇ ਗਏ, ਫਿਰ ਉੱਥੇ ਫਿਰ ਚਲਾ ਗਿਆ।
ਹੂੰ।
ਉਹ ਗੱਡੀਆਂ ਵਾਲੇ ਸੋਚਦੇ ਨੇ ਵੀ ਇਹ ਰੋਜ਼ ਉੱਥੇ ਜੇ ਆਪਾਂ ਅੱਗੇ ਵੀ ਇਹ ਆ ਕੇ ਖੜ ਜਾਂਦਾ, ਇਹ ਹੁਣ ਵੀ ਖੜ ਕੇ ਆ ਕੇ। ਉਹਨੂੰ ਪੁੱਛਣ ਲੱਗੇ, ਕਹਿੰਦਾ ਵੀ ਤੂੰ ਰੋਜ਼ ਸਾਡੇ ਮਗਰ ਫਿਰਦਾ ਕਿਉਂ ਫਿਰਦਾ? ਕਹਿੰਦਾ ਵੀ ਤੁਹਾਨੂੰ ਦੱਸਾਂ, ਕਹਿੰਦਾ ਹਾਂ। ਕਹਿੰਦਾ ਵੀ ਮੈਂ ਜਲਾਲੀ ਨਾਲ ਵਿਆਹ ਕਰਾਉਣਾ। ਸਾਲਾ ਜਲਾਲੀ ਦਾ ਹੋਇਆ, ਕਹਿੰਦਾ ਤੈਨੂੰ ਕਰਾਉਣਾ ਤੇਰਾ ਵਿਆਹ।
ਅੱਛਾ।
ਕੁੱਟਿਆ ਜੀ ਫੜ ਕੇ ਉਹਨਾਂ ਨੇ, ਕੁੱਟ ਕੱਟ ਕੇ ਮੋੜਤਾ ਜੀ ਉਹਨਾਂ ਨੇ, ਭਜਾਤਾ।
ਅੱਛਾ। ਹਾਂਜੀ। ਹਾਂ।
ਚੱਲ ਦੂਏ ਦਿਨ ਜੀ ਉਹ ਉੱਥੇ ਫੇਰ ਜਾ ਖੜਿਆ ਉਹ ਰੋਡਾ।
ਹੂੰ।
ਕਹਿੰਦਾ ਤੂੰ ਫੇਰ ਆ ਗਿਆ? ਕਹਿੰਦਾ ਮੈਂ ਵਿਆਹ ਕਰਾਉਣਾ। ਕੋਈ ਨਾ, ਕਰ ਜਾ ਤੇਰਾ ਵਿਆਹ। ਉਹਨਾਂ ਨੇ ਪੰਚਾਂ ਨੇ ਸਲਾਹ ਬਣਾਈ, ਕਹਿੰਦਾ ਇਹਨੇ ਐਂ ਨਹੀਂ ਹਟਣਾ, ਇਹਨੂੰ ਸਾਨੂੰ ਕੱਪੜੇ 'ਚ ਬੰਨ੍ਹ ਲਓ। ਉਹ ਪਹਾੜਾਂ ਤੇ ਕੰਮ, ਪਹਾੜਾਂ ਪਿੰਡ ਪਿੰਡ ਸੀਗੇ ਪਹਾੜਾਂ 'ਚ, ਉਧਰ ਕੰਮ ਕਰਦੇ ਤੇ ਗੱਡੀਆਂ ਵਾਲੇ ਗਏ ਹੋਏ ਸੀ।
ਹਾਂਜੀ।
ਕਹਿੰਦੇ ਐਂ ਕਰੋ, ਗੱਡ ਉਹਨੂੰ ਕੱਪੜੇ 'ਚ ਬੰਨ੍ਹ ਕੇ ਉਹ ਛੱਟਿਆ ਕਿਤੇ ਖੱਡ 'ਚ ਛੱਟਿਆ ਇਹਨੂੰ। ਫਿਰ ਉਹ ਜਦ ਖੱਡ ਦਾ ਉਹਨਾਂ ਨਾਂ ਲਿਆ, ਫਿਰ ਉਹ ਡਰ ਗਿਆ ਵੀ ਸਾਲੇ ਮੈਨੂੰ ਮਾਰ ਦੇਣਗੇ। ਫਿਰ ਉਹ ਚਲਿਆ ਗਿਆ ਉੱਥੋਂ, ਚਲਾ ਗਿਆ, ਚੱਲ ਕੇ ਸਾਡਾ ਫਾਬੜ ਚਲਿਆ ਗਿਆ, ਆਪੇ ਚਲਿਆ ਗਿਆ।
ਹੂੰ।
ਫਿਰ ਉਹ ਪਿੰਡ ਜਾ ਕੇ ਆਪਣਾ ਸੋਚੀ ਜਾਂਦਾ ਰੋਜ਼ ਬਈ ਮੈਂ ਵਿਆਹ ਤਾਂ ਉਹਦੇ ਨਾਲ ਹੀ ਕਰਾਉਣਾ, ਕਿਵੇਂ ਕਰਾਂ, ਕੀ ਕਰਾਂ। ਉਹਦੇ ਬਰਾਗ 'ਚ ਹੋ ਗਿਆ ਫਿਰ ਉਹ।
ਹੂੰ।
ਫਿਰ ਕੋਈ ਬੰਦਾ ਉਹਨੂੰ ਸਿਆਣਾ ਮਿਲਿਆ, ਕੋਈ ਪਿੰਡ ਦਾ ਹੀ ਜਾਂ ਹੋਰ ਬੰਦਾ ਕੋਈ।
ਹਾਂ।
ਕਹਿੰਦਾ ਰੋਡਿਆ ਕੀ ਸੋਚੀ ਜੋਚੀ ਜਾਂਦਾ ਰੋਜ਼? ਕਹਿੰਦਾ ਵੀ ਲਾਣੇਦਾਰਾ ਗੱਲ ਸੁਣਨਾ ਮੇਰੀ, ਮੈਂ ਉਹ ਰੋ- ਜਲਾਲੀ ਨਾਲ ਵਿਆਹ ਕਰਾਉਣਾ, ਵੀ ਮੇਰਾ ਮਨ ਆ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ। ਕਹਿੰਦਾ ਛੱਡ ਪਰੇ, ਕੀ ਕਰਨਾ? ਕਹਿੰਦਾ ਨਹੀਂ, ਕਹਿੰਦਾ ਵੀ ਵਿਆਹ ਮੈਂ ਉਹਦੇ ਨਾਲ ਕਰਾਉਣਾ। ਉਹ ਹੁੰਦਾ ਨਹੀਂ, ਕਹਿੰਦਾ ਉਹ ਸਾਲੇ ਮੈਨੂੰ ਮਾਰਦੇ ਨੇ, ਕੁੱਟਦੇ ਨੇ। ਕਹਿੰਦਾ ਕਹਿੰਦਾ ਤੂੰ ਐਂ ਕਰ ਫਿਰ, ਫਲਾਨੇ ਬਾਗ ਦੇ ਵਿੱਚ ਇੱਕ ਸਾ- ਸਾਧ ਰਹਿੰਦਾ, ਉਹ ਸਾਧਾਂ ਦੀ ਸੇਵਾ ਕਰ ਜਾ ਕੇ, ਉਹ ਤੈਨੂੰ ਸਾਧ ਤੇਰਾ ਜ਼ਰੂਰ ਵਿਆਹ ਕਰਾ ਦੂਗਾ, ਉਹ ਉਹ ਕਰਨੀ ਵਾਲਾ ਸਾਧ ਆ।
ਹੂੰ।
ਕਹਿੰਦਾ ਅੱਛਾ, ਕਹਿੰਦਾ ਹਾਂ। ਫਿਰ ਉਹ ਸੰਤਾਂ ਕੋਲ ਚਲਿਆ ਗਿਆ ਜਿੱਥੇ ਦੱਸਿਆ ਸੀ ਉਹਨੇ ਬਾਗ ਦੇ ਵਿੱਚ।
ਅੱਛਾ ਜੀ।
ਉਹ ਸੰਤਾਂ ਨੂੰ ਜਾ ਕੇ ਮੱਥਾ ਟੇਕਿਆ, ਬੈਠ ਗਿਆ। ਫਿਰ ਉਹ ਸੰਤ ਕਹਿੰਦੇ ਭਾਈ ਕੀ ਗੱਲ ਆ? ਕਹਿੰਦਾ ਵੀ ਐਂ ਕਰਕੇ ਮੈਂ ਜਲਾਲੀ ਨਾਲ ਵਿਆਹ ਕਰਾਉਣਾ। ਕਹਿੰਦਾ ਅੱਛਾ, ਕੋਈ ਨਾ ਕੋਈ ਨਾ ਆ ਜਾਊਗਾ ਕੋਈ ਟਾਈਮ। ਕਹਿੰਦਾ ਇੱਥੇ ਸੇਵਾ ਕਰ ਡੇਰੇ 'ਚ, ਸੇਵਾ ਕਰਿਆ ਕਰ। ਕਹਿੰਦਾ ਦੱਸੋ ਜੀ ਕੀ ਕਰਾਂ? ਆਹ ਬੂਟਿਆਂ 'ਚ ਕਹਿੰਦਾ ਪਾਣੀ ਪਾਇਆ ਕਰ।
ਆਹ ਘੜਾ ਚੱਕ ਭਰ ਕੇ, ਕਹਿੰਦਾ ਬੂਟਿਆਂ 'ਚ ਪਾਣੀ ਪਾਇਆ ਕਰ, ਸੇਵਾ ਕਰ ਕਰ, ਰੱਬ ਸੁਣ ਲੂ ਤੇਰੇ ਕਹਿੰਦਾ ਆਪੇ।
ਅੱਛਾ ਜੀ।
ਪਾਣੀ ਪਾਉਂਦਿਆਂ ਨੂੰ ਸਾਲ ਲੰਘ ਗਿਆ ਉੱਥੇ। ਰੋਜ਼ ਉੱਠ ਕੇ ਪਾਣੀ ਪਾਇਆ ਕਰੇ ਡੇਰੇ ਦੇ ਵਿੱਚ, ਘਰ ਨੂੰ ਆ ਜਾਇਆ ਕਰੇ, ਸਵੇਰੀ ਫੇਰ ਚਲਾ ਜਾਇਆ ਕਰੇ, ਘੜਾ ਚੱਕਿਆ ਕਰੇ, ਉੱਥੇ ਸਾਰੇ ਪਾਣੀ ਪਾਇਆ ਕਰੇ, ਸੁੰਭਰਿਆ ਕਰੇ। ਇੱਕ ਸਾਲ ਬਾਅਦ ਫਿਰ ਉਹ ਪਾਣੀ ਪੂਣੀ ਪ- ਪਾ- ਅਹ ਆਪਣੇ ਪਾ ਕੇ ਬੈਠ ਗਿਆ, ਦਮ ਲੈਣ ਲੱਗ ਗਿਆ, ਘੜਾ ਰੱਖਤਾ ਪਰੇ। ਫਿਰ ਸਾਧ ਆਇਆ ਉੱਧਰੋਂ, ਸਾਧ ਨੇ ਆ ਕੇ ਉਹਦੀ ਢੂਹੀ 'ਚ ਲੱਤ ਮਾਰੀ ਉਹਦੇ।
ਹੂੰ।
ਜਦ ਦੇਖਿਆ ਸੰਤ ਨੇ, ਚੁੱਪ ਕਰ ਗਿਆ। ਸੰਤ ਢੂਹੀ 'ਚ ਲੁ- ਲੱਤ ਮਾਰ ਕੇ ਢੂਹੀ 'ਚ ਚਲੇ ਗਏ ਆਪਣੇ। ਕਹਿੰਦਾ ਫੜ ਲਓ ਜਲਾਲੀ, ਕਹਿੰਦਾ ਆਪਣੇ ਮਨ 'ਚ ਸੋਚਣ ਲੱਗ ਗਿਆ, ਇੱਕ ਸਾਲ ਹੋ ਗਿਆ ਇਹਦਾ ਪਾਣੀ ਪਾਉਂਦਿਆਂ ਨੂੰ।
ਹੂੰ।
ਕਹਿੰਦਾ ਪੁੱਛਣਾ ਤਾਂ ਕੀ ਸੀ, ਕਹਿੰਦਾ ਮੇਰੇ ਢੂਹੀ 'ਚ ਲੱਤ ਮਾਰੀ। ਮਨ 'ਚ ਸੋਚਦਾ ਉਹ, ਇੱਥੇ ਨਹੀਂ ਕੁਛ ਮਿਲਣਾ।
ਹਾਂ।
ਫਿਰ ਉੱਠ ਕੇ ਤੁਰ ਪਿਆ ਉਹ। ਜਦੋਂ ਤੁਰਿਆ ਫਿਰ ਉਹ ਘੜਾ ਆਵਾਜ਼ ਦਿੰਦਾ ਉਹਨੂੰ, ਘੜਾ ਬੋਲਦਾ, ਕਹਿੰਦਾ ਰੋਡਿਆ ਚੱਲਿਆ?
ਹੂੰ।
ਕਹਿੰਦਾ ਜਾਣਾ ਹੀ ਹੈ। ਕਹਿੰਦਾ ਇੱਕ ਸਾਲ ਹੋ ਗਿਆ, ਕਹਿੰਦਾ ਮੈਂ ਤੈਨੂੰ ਵੀ ਤੰਗ ਕੀਤਾ ਤੇ ਜੀ ਪਾਣੀ ਪਾਇਆ ਰੋਜ਼। ਕਹਿੰਦਾ ਇੱਕ ਸਾਲ ਸੇਵਾ ਕੀਤੀ ਹੈ। ਕਹਿੰਦਾ ਉੱਠ ਕੇ ਕਹਿੰਦਾ ਲੱਤ ਮਾਰੀ ਹੋਈ ਢੂਹੀ 'ਚ। ਕਹਿੰਦਾ ਕਹਿੰਦਾ ਪੁੱਛਣਾ ਤਾਂ ਕੀ ਸੀ ਵੀ ਤੈਨੂੰ ਕੀ ਚਾਹੀਦਾ? ਕਹਿੰਦਾ ਗੱਲ ਸੁਣਦਾ, ਬਹਿ ਜਾ ਉਰੇ। ਬਿਠਾ ਲਿਆ। ਕੁਮ੍ਹਾਰ ਕਹਿੰਦਾ ਮੈਨੂੰ ਮਿੱਟੀ ਪੱਟ ਕੇ ਲਿਆ ਟੋਇਆਂ ਚੋਂ ਬਾਹਰੋਂ, ਖੇਤਾਂ ਚੋਂ ਟੋਆ ਪੱਟ ਕੇ ਮਿੱਟੀ ਕਹੀ ਨਾਲ ਪੱਟ ਕੇ ਲੈ ਕੇ ਆਇਆ। ਕਹਿੰਦਾ ਲਿਆ ਕੇ ਉਹਨੇ ਫਿਰ ਮੇਰੇ ਵਿੱਚ ਪਾਣੀ ਪਾਤਾ ਰਾਤ ਨੂੰ, ਸਾਰੀ ਰਾਤ ਮੈਂ ਪਾਣੀ ਦੇ ਵਿੱਚ ਪੈ ਰਿਹਾ ਕਹਿੰਦਾ। ਫਿਰ ਉਹਨੇ ਦੂਏ ਦਿਨ ਆ ਕੇ ਉਹਨੂੰ ਗੁੰਨਿਆ, ਲੱਤਾਂ ਵੀ ਲੱਤਾਂ ਨਾਲ ਵੀ ਗੁੰਨਿਆ, ਹੱਥਾਂ ਨਾਲ ਵੀ ਗੁੰਨਿਆ। ਗੁੰਨ ਕੇ ਖਰਾ ਉਹਨੇ ਫਿਰ ਮਿੱਟੀ ਤਿਆਰ ਕਰ ਲਈ। ਇਹ ਤਿਆਰ ਕਰਕੇ ਉਹਨੇ ਕਹਿੰਦਾ ਫਿਰ ਦੂਏ ਦਿਨ ਉਹਨੇ ਮੈਨੂੰ ਚੱਕ ਤੇ ਚਾੜ੍ਹ ਲਿਆ, ਮੈਨੂੰ ਚੱਕ ਤੇ ਘੁਮਾਇਆ। ਫਿਰ ਉਹਨੇ ਕਹਿੰਦਾ ਮੈਨੂੰ ਚੱਕ ਤੇ ਘੁਮਾ ਕੇ ਫਿਰ ਮੇਰਾ ਘੜਾ ਬਣਾ ਲਿਆ ਉਹਨੇ, ਘੜਾ ਬਣਾ ਲਿਆ।
ਹਾਂਜੀ। ਹੂੰ।
ਕਹਿੰਦਾ ਫਿਰ ਕਹਿੰਦਾ ਉਹਨੇ ਲਾਹ ਲਿਆ ਉੱਪਰੋਂ, ਲਾਹ ਕੇ ਕਹਿੰਦਾ ਉਹਨੇ ਫਿਰ ਸਾਫ਼ ਸਫਾਈ ਕਰਕੇ ਫਿਰ ਉਹਨੂੰ ਮੈਨੂੰ ਤਿੰਨ ਦਿਨ ਅੱਗ ਦੇ ਵਿੱਚ ਰੱਖਿਆ। ਤਿੰਨ ਦਿਨ ਮੈਂ ਅੱਗ ਦੇ ਵਿੱਚ ਰਿਹਾ ਕਹਿੰਦਾ।
ਹਾਂ।
ਉਹਨੇ ਫਿਰ ਤੀਏ ਦਿਨ ਮੈਨੂੰ ਅੱਗ ਚੋਂ ਕੱਢ ਲਿਆ ਕਰਕੇ ਸਾਫ਼ ਉੱਪਰੋਂ ਐਨ ਪੂਰਾ ਸਾਫ਼ ਕਰਕੇ ਫਿਰ ਉਹਨੇ ਮੇਰੇ ਉੱਪਰ ਰੰਗ ਕਰਤਾ, ਬੇਲ ਬੂਟਾ ਪਾਤਾ ਆਲੇ ਦੁਆਲੇ ਰੰਗ ਨਾਲ।
ਹੂੰ। ਹਾਂਜੀ।
ਫਿਰ ਕਹਿੰਦਾ ਉਹਦੇ ਉੱਪਰ ਠੋਲਾ ਮਾਰਦਾ ਏ ਬਈ ਹਾਂ ਬਣ ਗਿਆ ਵੀ ਪੱਕਾ ਠੋਲਾ।
ਹਾਂ। ਹੂੰ।
ਕਹਿੰਦਾ ਮੈਂ ਇੰਨੀਆਂ ਸੱਟਾਂ ਖਾਧੀਆਂ ਨੇ, ਤੂੰ ਕਹਿੰਦਾ ਇੱਕ ਲੱਤ ਤੇ ਲੱਗੀ ਦੀ ਚੱਲ ਪਿਆ ਕਹਿੰਦਾ ਜਦੀ।
ਹਾਂ।
ਕਹਿੰਦਾ ਫੇਰ ਕਹਿੰਦਾ ਪਾ ਪਾਣੀ, ਕਹਿੰਦਾ ਮੁੜ ਕੇ ਫਿਰ ਇੱਥੇ ਸੇਵਾ ਕਰ ਫੇਰ ਕਹਿੰਦਾ ਜਦ ਕਹਿੰਦਾ ਤੇਰੇ ਸਾਧ ਲੱਤ ਮਾਰੂਗਾ, ਮੁੜ ਕੇ ਉਹਦੇ ਪੈਰ ਫੜ ਲਈ, ਕਹੀਂ ਬਾਬਾ ਜੀ ਤੁਹਾਡੀ ਸ਼ਰਤ ਨਹੀਂ ਲੱਗੀ।
ਹਾਂ। ਹਾਂ।
ਚੱਲ ਉਹਦਾ ਦਿਮਾਗ ਫੇਰ ਖੁੱਲ ਗਿਆ ਥੋੜਾ ਜਿਹਾ, ਫੇਰ ਚੱਕ ਕੇ ਘੜਾ ਪਾਣੀ ਪਾਉਣ ਲੱਗ ਗਿਆ। ਇੱਕ ਸਾਲ ਫੇਰ ਲੰਘ ਗਿਆ। ਸਾਧ ਨੇ ਆ ਕੇ ਫੇਰ ਲੱਤ ਮਾਰੀ ਉਹਦੀ ਢੂਹੀ 'ਚ, ਉਹਨੇ ਕੇ ਮੁੜ ਕੇ ਪੈਰ ਫੜ ਲਏ।
ਹਾਂ।
ਕਹਿੰਦਾ ਬਾਬਾ ਜੀ ਸ਼ਰਤ ਨਹੀਂ ਲੱਗੀ ਸਾਡੀ। ਕਹਿੰਦਾ ਕਹਿੰਦਾ ਕਾਕਾ ਤੈਨੂੰ ਕੀ ਚਾਹੀਦਾ ਦੱਸ, ਕਹਿੰਦਾ ਕੀ ਚਾਹੀਦਾ? ਕਹਿੰਦਾ ਜਲਾਲੀ ਨਾਲ ਵਿਆਹ ਕਰਾਉਣਾ। ਕਹਿੰਦਾ ਜਾਓ ਜਾ ਵਿਆਹ ਕਰਾ ਲਾ ਜਾ ਕੇ। ਕਹਿੰਦਾ ਜੇ ਤੂੰ ਤਿੰਨ ਵਾਰ ਮ- ਤਿੰਨ ਵਾਰ ਮਰ ਜਾਏਗਾ, ਕਹਿੰਦਾ ਜਿਉਂਦਾ ਹੋ ਜਾਏਗਾ, ਕਹਿੰਦਾ ਜਾ ਵਗ ਜਾ। ਕਹਿੰਦਾ ਚਾਰ ਸੌ ਨੇ ਬਚਨ ਕਰਤੇ, ਆ ਗਿਆ ਉੱਥੋਂ।
ਫਿਰ ਉਹਨੇ ਫਿਰ ਤੁਰ ਕੇ ਗੱਡੀ ਵਾਲੇ ਦਾ ਪਤਾ ਕੀਤਾ ਵੀ ਕਿੱਥੇ ਰਹਿੰਦੇ ਨੇ ਉਹ। ਹੌਲੀ ਹੌਲੀ ਫਿਰ ਗੱਡੀਆਂ ਦਾ ਗੱਡੀ ਵਾਲਿਆਂ ਦਾ ਜਲਾਲੀ ਦਾ ਜਲਾਲੀ ਦਾ ਵੀ ਕਿ- ਕਿਹੜੇ ਪਿੰਡ ਉਤਰੇ ਹੋਏ ਨੇ, ਪਤਾ ਲੱਗ ਗਿਆ ਨਹੀਂ ਫਲਾਣੇ ਪਿੰਡ ਦੇ ਜਲਾਲੀ ਆਏ। ਉੱਥੇ ਚਲਾ ਗਿਆ, ਉਹਨਾਂ ਦਾ ਆਹਨ ਪਾਇਆ ਸੀਗਾ, ਲੋਹੇ ਦਾ ਕੰਮ ਕਰਦੇ ਗੱਡੀਆਂ ਵਾਲੇ। ਖੜ ਗਿਆ ਜਾ ਕੇ, ਕਹਿੰਦਾ ਤੂੰ ਕੌਣ ਆ? ਕਹਿੰਦਾ ਜਲਾਲੀ ਦਾ ਆਸ਼ਕ ਰੋਡਾ। ਕਹਿੰਦਾ ਸਾਲਾ ਕਹਿੰਦਾ ਆ ਗਿਆ। ਫਿਰ ਉਹਨੇ ਫੜ ਲਿਆ ਜੀ ਉਹਨੇ। ਕਹਿੰਦਾ ਇਹਨੂੰ ਐਂ ਕਰੋ, ਇਹਨੂੰ ਬੰਨ੍ਹ ਲਓ ਕੱਪੜੇ 'ਚ। ਕਹਿੰਦਾ ਬੰਨ੍ਹ ਕੇ ਇਹਨੂੰ ਸਾਲੇ ਫਾੜਾ ਜੀ ਖੱਡ 'ਚ ਸੁੱਟ ਕੇ ਆਓ ਇਹਨੂੰ। ਕਹਿੰਦਾ ਸਾਲਾ ਮਰ ਜਾਊ ਕਹਿੰਦਾ ਉੱਥੇ, ਇਹਨੇ ਆਈ ਨਹੀਂ ਹਟਣਾ ਕਹਿੰਦਾ।
ਹਾਂ। ਅੱਛਾ।
ਇੰਨਾ ਚਿਰ ਬਾਅਦ ਸਾਲਾ ਫੇਰ ਆ ਕੇ ਖੜ ਗਿਆ ਕਹਿੰਦਾ।
ਹਾਂ।
ਉਹਨਾਂ ਨੇ ਫੜ ਕੇ ਕੁੱਟਿਆ ਵੀ ਵੈਸੇ, ਉਹ ਕੱਪੜੇ 'ਚ ਬੰਨ੍ਹ ਲਿਆ ਉਹਨਾਂ ਨੇ, ਗਾੜੀ ਬੰਨ੍ਹ ਲਈ। ਦੋ ਬੰਦੇ ਚੱਕ ਕੇ ਲੈ ਗਏ ਉਹਨੂੰ, ਚੱਕ ਕੇ ਲਿਜਾ ਕੇ ਪਹਾੜਾਂ ਤੇ ਉਹਨਾਂ ਨੇ ਖੱਡ ਦੇ ਵਿੱਚ ਸੁੱਟਤਾ ਥੱਲੇ। ਚੱਲ ਕਹਿੰਦਾ ਸਾਲਾ ਦਾ ਫਾਹਾ ਵੱਢਿਆ ਗਿਆ। ਆ ਗਏ, ਕੰਮ ਕੀਤਾ ਉਹਨੇ, ਰੋਟੀ ਰੂਟੀ ਖਾ ਕੇ ਪੈ ਗਏ ਰਾਤ ਨੂੰ। ਉਹ ਸੰਤਾਂ ਦਾ ਬਚਨ ਸੀ, ਉਹ ਦੂਏ ਦਿਨ ਜਿਉਂ ਫੇਰ ਖੜ ਗਿਆ ਜਾ ਕੇ ਉੱਥੇ, ਫੇਰ ਆ ਕੇ ਖੜ ਗਿਆ ਉੱਥੇ।
ਅੱਛਾ।
ਕਹਿੰਦਾ ਤੂੰ ਕੌਣ ਆ? ਕਹਿੰਦਾ ਜਲਾਲੀ ਦਾ ਆਸ਼ਕ ਰੋਡਾ।
ਹਾਂ।
ਕਹਿੰਦਾ ਸਾਲਾ ਕੱਲ੍ਹ ਬਚ ਗਿਆ ਫਿਰ।
ਹਾਂ।
ਫੜ ਲਿਆ ਉਹਨਾਂ ਨੇ ਫਿਰ, ਫੜ ਕੇ ਫਿਰ ਉਹਨਾਂ ਨੇ ਨਿੱਕਾ ਨਿੱਕਾ ਵੱਢ ਲਿਆ ਉੱਥੇ। ਕਹਿੰਦਾ ਇਹਨੇ ਆ ਨਹੀਂ ਹਟਣਾ।
ਅੱਛਾ।
ਉੱਥੇ ਵੱਢ ਲਿਆ ਉਹਨੇ, ਵੱਢ ਕੇ ਉਹਦਾ ਗੋਸ਼ਤ ਬਣਾ ਲਿਆ।
ਹਾਂ।
ਗੋਸ਼ਤ ਬਣਾ ਕੇ ਉਹਨਾਂ ਨੇ ਫਿਰ ਇੱਕ ਟੋਕਰੀ 'ਚ ਰੱਖ ਲਿਆ, ਕੱਪੜਾ ਵਿਛਾ ਕੇ ਮੀਟ ਬਣਾ ਲਿਆ ਉਹਦਾ ਵੱਢ ਕੇ। ਕਹਿੰਦਾ ਵੀ ਐਂ ਕਰੋ, ਇਹਨੂੰ ਇੱਕ ਦੋ ਜਣੇ ਜਾ ਕੇ ਨਾ ਬਾਜ਼ਾਰ 'ਚ ਬੈਠ ਜਾਓ, ਇਹਨੂੰ ਸਾਨੂੰ ਘਰੇ ਇਕੱਲੇ ਇਕੱਲੇ ਨੂੰ ਵੇਚੋ ਇਹਨੂੰ ਜਾ ਕੇ ਇੱਥੇ। ਤੇ ਚੱਲ ਉਹਨਾਂ ਨੂੰ ਉਹੀ ਕੰਮ ਕੀਤਾ ਸੀ, ਫੜ ਲਿਆ, ਫੜ ਕੇ ਉਹਨੇ ਵੱਢ ਲਿਆ, ਵੱਢ ਕੇ ਉਹਦਾ ਗੋਸ਼ਤ ਬਣਾ ਲਿਆ, ਟੋਕਰੇ 'ਚ ਪਾ ਲਿਆ। ਟੋਕਰੇ 'ਚ ਪਾ ਕੇ ਉਹਨੂੰ ਫਿਰ ਉਹਨੂੰ ਸ਼ਹਿਰ 'ਚ ਜਾ ਕੇ ਬੈਠ ਕੇ ਸੜਕ 'ਤੇ ਵੀ ਮੀਟ ਵੇ- ਵੇਚਦੇ ਨੇ। ਫਿਰ ਕੋਈ ਬੰਦਾ ਜਿਹਨੇ ਲੈਣ ਵਾਲਾ ਉਹਨੇ ਅਗਲਾ ਪੁੱਛਦਾ ਹੀ ਆ ਕੇ, ਕਹਿੰਦਾ ਵੀ ਮੀਟ ਕਿਵੇਂ ਲਾਇਆ?
ਹਾਂ।
ਕਹਿੰਦਾ ਵੀ ਚਾਰ ਆਨੇ ਕਿਲੋ ਲਾਇਆ।
ਹਾਂ।
ਫਿਰ ਉਹ ਮੀਟ ਆਵਾਜ਼ ਦਿੰਦਾ ਵਿੱਚੋਂ, ਕਹਿੰਦਾ ਸਾਲਾ ਆਸ਼ਕਾਂ ਦਾ ਮਾਸ ਚਾਰ ਆਨੇ ਕਿਲੋ, ਇਹਨੂੰ ਦੋ ਰੁਪਏ ਵੇ- ਦੋ ਕੁ ਰੁਪਏ ਕਿਲੋ ਵੇਚ।
ਹਾਂ। ਹਾਂ। ਹਾਂ।
ਉਹ ਬੰਦਾ ਵੀ ਦੇਖਦਾ ਵੀ ਆਵਾਜ਼ ਆਉਂਦੀ ਆ ਵਿੱਚ, ਚੱਲ ਚਲਿਆ ਗਿਆ। ਫਿਰ ਉੱਥੋਂ ਕੁਦਰਤੀ ਸਿਪਾਹੀ ਆ ਗਏ ਦੋ, ਫਿਰਦੇ ਫਿਰਦੇ ਉਹ ਪੁੱਛਣ ਲੱਗ ਗਏ।
ਹਾਂ।
ਕਹਿੰਦੇ ਵੀ ਮੀਟ ਕਿਵੇਂ ਦਿੱਤਾ? ਕਹਿੰਦਾ ਵੀ ਚਾਰ ਆਨੇ ਕਿਲੋ ਆ। ਫਿਰ ਉਹ ਆਵਾਜ਼ ਦਿੰਦਾ, ਹਾਂ ਸਾਲਾ ਚ- ਆਸ਼ਕਾਂ ਦਾ ਮਾਸ ਚਾਰ ਆਨੇ ਕਿਲੋ, ਇਹਨੂੰ ਦੋ ਰੁਪਏ ਕਿਲੋ ਵੇਚ ਕਹਿੰਦਾ ਇਹਨੂੰ। ਫਿਰ ਉਹ ਸਿਪਾਹੀਆਂ ਨੇ ਸੁਣ ਲਿਆ ਵੀ ਆਵਾਜ਼ ਆਉਂਦੀ ਹੈ ਮੀਟ ਦੇ ਵਿੱਚ। ਉਹਨੇ ਫਿਰ ਜਾ ਕੇ ਥਾਣੇਦਾਰ ਨੂੰ ਸੱਦਿਆ, ਦਸਤਾ ਜਾ ਕੇ ਸਿਪਾਹੀਆਂ ਨੇ। ਕਹਿੰਦਾ ਮਹਾਰਾਜ ਉੱਥੇ ਮੀਟ ਲਈ ਬੈਠੇ ਨੇ, ਉਹਦੇ ਵਿੱਚੋਂ ਆਵਾਜ਼ ਆਉਂਦੀ ਹੈ। ਕਹਿੰਦਾ ਜਾਓ ਉਹਨੂੰ ਟੋਕਰਾ ਉੱਚ ਚੁੱਕਾ ਕੇ ਲਿਆਓ ਉਰੇ, ਉਰੇ ਲਿਆਓ। ਕਹਿੰਦਾ ਉਹਨੂੰ ਬੁਲਾ ਕੇ ਆਪਾਂ ਦੇਖਦੇ ਆ ਉਹਨੂੰ। ਫਿਰ ਸਿਪਾਹੀ ਆ ਕੇ ਉਹਨੂੰ ਫੜ ਕੇ ਲੈ ਗਏ ਦੋਹਾਂ ਨੂੰ, ਟੋਕਰਾ ਚੱਕ ਕੇ ਲੈ ਗਏ ਉਹਦਾ, ਥਾਣੇ ਲੈ ਗਏ।
ਅੱਛਾ ਜੀ।
ਫਿਰ ਥਾਣੇਦਾਰ ਬੈਠਾ ਕੁਰਸੀ ਤੇ, ਉਹਨੇ ਰੱਖ ਲਿਆ ਟੋਕਰਾ, ਲਿਜਾ ਕੇ ਬੈਠ ਗਏ। ਫਿਰ। ਫਿਰ ਉਹ ਥਾਣੇਦਾਰ ਪੁੱਛਦਾ ਉਹਨੂੰ, ਕਹਿੰਦਾ ਵੀ ਮੀਟ ਕਿਵੇਂ ਲਾਇਆ? ਕਹਿੰਦਾ ਜੀ ਚਾਰ ਆਨੇ ਕਿਲੋ ਵੇਚਦੇ ਆ। ਫਿਰ ਉਹ ਆਵਾਜ਼ ਦਿੰਦਾ ਵਿੱਚੋਂ, ਹਾਂ ਸਾਲਾ ਚਾਰ ਆਨੇ ਕਿਲੋ ਆਸ਼ਕਾਂ ਦਾ ਮਾਸ, ਇਹਨੂੰ ਦੋ ਰੁਪਏ ਕਿਲੋ ਵੇਚ ਕਹਿੰਦਾ। ਫਿਰ ਉਹ ਥਾਣੇਦਾਰ ਪੁੱਛਦਾ ਵੀ ਤੂੰ ਕੌਣ ਆ, ਵੀ ਆਵਾਜ਼ ਦਿੰਦਾ ਕੌਣ ਆ ਤੂੰ? ਕਹਿੰਦਾ ਮੈਂ Roda Jalali ਦਾ ਆਸ਼ਕ ਆਂ। ਕਹਿੰਦਾ ਕਹਿੰਦਾ ਜਲਾਲੀ ਕਿੱਥੇ ਆ? ਕਹਿੰਦਾ ਫਲਾਣੇ ਪਿੰਡ ਬੈਠੇ ਨੇ। ਕਹਿੰਦਾ ਅੱਛਾ। ਉਹਨੇ ਭਾਈ ਬੰਦੇ ਭੇਜੇ ਥਾਣੇਦਾਰ ਨੇ, ਜਾਓ ਜਲਾਲੀ ਨੂੰ ਲਿਆਓ ਫੜ ਕੇ ਉੱਥੇ ਜਲਾ ਕੇ ਬੁਲਾ ਕੇ। ਬੰਦੇ ਚਲੇ ਗਏ ਜਿੱਥੇ ਗੱਡੀਆਂ ਵਾਲੇ ਬੈਠੇ ਸੀਗੇ। ਫਿਰ ਉਹਦੇ ਮਾਂ ਪਿਓ ਨੂੰ ਕਹਿੰਦੇ ਵੀ ਜਲਾਲੀ ਨੂੰ ਲੈ ਕੇ ਜਾਣਾ। ਫਿਰ ਥਾਣੇਦਾਰ ਨੇ ਸੱਦਿਆ, ਕਹਿੰਦੇ ਵੀ ਸਾਡੀ ਕੁੜੀ ਨੂੰ ਕਿਉਂ ਲੈ ਕੇ ਜਾਣਾ ਇੱਕ ਨੂੰ? ਭਾਈ ਉਹ ਪੰਜ ਚਾਰ ਇਕੱਠੇ ਹੋਏ ਗੱਡੀਆਂ ਵਾਲੇ, ਕਹਿੰਦੇ ਵੀ ਲੈ ਕੇ ਜਾਣਾ, ਸੱਦਿਆ ਉੱਥੋਂ। ਫਿਰ ਉਹਨੂੰ ਨਾਲ ਆ ਗਏ ਬੰਦੇ, ਮਾਂ ਪਿਓ ਵੀ ਨਾਲ ਆ ਗਏ, ਹੋਰ ਚੰਨੇ ਹੋਰ ਪਈ, ਆਪਣੀ ਕੁੜੀ ਨੂੰ ਥਾਣੇ ਕਿਉਂ ਸੱਦਿਆ, ਇਹ ਨਹੀਂ ਕੀਤਾ ਇਹੋ ਜਿਹਾ। ਪਰ ਉਹ ਜਲਾਲੀ ਨੂੰ ਲੈ ਕੇ ਥਾਣੇ 'ਚ ਆ ਗਏ। ਜਲਾਲੀ ਖੜੀ ਆ, ਹੋਰ ਉਹਦੇ ਮਾਂ ਪਿਓ ਖੜੇ ਨੇ। ਫਿਰ ਉਹ ਆਵਾਜ਼ ਦਿੰਦਾ ਉਹ ਥਾਣੇਦਾਰ, ਕਹਿੰਦਾ ਵੀ ਮੀਟ ਕਿਵੇਂ ਲਾਇਆ? ਕਹਿੰਦਾ ਵੀ ਚਾਰ ਆਨੇ ਕਿਲੋ। ਕਹਿੰਦਾ ਇਹਨੂੰ ਦੋ ਰੁਪਏ ਕਿਲੋ ਵੇਚ, ਕਹਿੰਦਾ ਆਸ਼ਕਾਂ ਦਾ ਮਾਸ ਆ। ਕਹਿੰਦਾ ਕਹਿੰਦਾ ਤੂੰ ਕੌਣ ਆ? ਕਹਿੰਦਾ ਮੈਂ ਰੋਡਾ। ਕਹਿੰਦਾ ਰੋਡਾ, ਗੱਲ ਸੁਣ ਲੈ ਮੇਰੀ, ਆਹ ਖੜੀ ਆ ਜਲਾਲੀ, ਜੇ ਤੇਰੇ 'ਚ ਹਿੰਮਤ ਆ ਉੱਠ ਕੇ ਬਾਂਹ ਫੜ ਲਾ, ਮੈਂ ਕਰਾਉਣਾ ਤੇਰਾ ਵਿਆਹ। ਬਸ ਫਿਰ ਉਹਨੇ ਸੰਤ ਯਾਦ ਕੀਤੇ ਸਾਧ, ਜਿਉਂਦਾ ਹੋ ਗਿਆ, ਉੱਠ ਕੇ ਬੈਠ ਗਿਆ, ਉੱਠ ਕੇ ਬਾਂਹ ਫੜੀ ਜਲਾਲੀ ਦੀ।
ਅੱਛਾ।
ਫਿਰ ਉਹ ਥਾਣੇਦਾਰ ਨੇ ਉਹਦਾ ਵਿਆਹ ਕਰਾਇਆ।
ਅੱਛਾ, ਵਾਹ ਜੀ ਵਾਹ।
ਥਾਣੇਦਾਰ ਨੇ ਜਲਾਲੀ ਨਾਲ ਵਿਆਹ ਕਰਾਇਆ ਉਹਦਾ। ਇਹ ਰੋਡਾ ਜਲਾਲੀ ਹੋਇਆ ਵੈਸੇ।
ਹਾਂ ਹਾਂ।
ਹਾਂ, ਹੋਇਆ ਬੰਦਾ ਹੈ।
ਵਿਆਹ ਹੋਇਆ ਉਹਦਾ ਫਿਰ? ਵਿਆਹ ਹੋ ਗਿਆ।
ਹਾਂ।